ਭਾਈ ਤਿਲੋਕਾ ਗੁਰੂ ਘਰ ਦਾ ਸੱਚਾ ਭਗਤ ਸੀ। ਇਹ ਗਜਨੀ ਦੇ ਬਾਦਸ਼ਾਹ ਦਾ ਵੱਡਾ ਅਹਿਲਕਾਰ ਸੀ। ਬੜਾ ਸੂਰਮਾ ਸੀ, ਸ਼ਸਤਰ ਬਸਤਰ ਕੋਲ ਰੱਖਦਾ ਸੀ। ਕਿਸੇ ਦੀ ਕੀ ਮਜਾਲ ਕਿ ਕੋਈ ਉਸ ਦੇ ਬਾਰੇ ਕਿਸੇ ਵੀ ਕਿਸਮ ਦਾ ਵੱਧ ਘੱਟ ਬੋਲ ਜਾਵੇ। ਉਸ ਦਾ ਪੂਰਾ ਦਬਦਬਾ ਸੀ। ਉਹ ਸ਼ਿਕਾਰ ਖੇਡਿਆ ਕਰਦਾ ਸੀ, ਕਦੇ ਆਪਣੇ ਸਾਥੀਆਂ ਨਾਲ ਅਤੇ ਕਦੀ ਇਕੱਲਾ ਹੀ ਦੂਰ ਜੰਗਲ ਵਿੱਚ ਨਿਕਲ ਜਾਇਆ ਕਰਦਾ ਸੀ। ਇਸ ਤਰ੍ਹਾਂ ਕਰਦਿਆਂ ਕਾਫੀ ਸਮਾਂ ਬੀਤ ਗਿਆ। ਕੁਝ ਮਨ ਨੇ ਪਲਟਾ ਖਾਧਾ, ਪਰ ਉਸ ਦੀ ਸ਼ਿਕਾਰ ਕਰਨ ਦੀ ਰੁਚੀ ਨਾ ਬਦਲੀ। ਇੱਕ ਦਿਨ ਸ਼ਿਕਾਰ ਖੇਡਦਾ ਖੇਡਦਾ ਜੰਗਲ ਵਿੱਚ ਗਿਆ, ਹਿਰਨੀ ਦਾ ਸ਼ਿਕਾਰ ਕੀਤਾ। ਉਸਨੇ ਦੇਖਿਆ ਉਸ ਦੇ ਗਰਭ ਵਿੱਚੋਂ ਬੱਚੇ ਨਿਕਲੇ ਅਤੇ ਤੜਫ ਤੜਫ ਕੇ ਮਰ ਗਏ। ਉਸ ਦੀ ਮਨ ਦੀ ਦਿਸ਼ਾ ਬਦਲੀ ਹੋਈ ਸੀ। ਇਸ ਤਰ੍ਹਾਂ ਹੋਣ ਨਾਲ ਉਸ ਦੇ ਮਨ ਤੇ ਅਜਿਹਾ ਅਸਰ ਹੋਇਆ ਕਿ ਉਸ ਨੇ ਸ਼ਸਤਰ ਲਾਹ ਦਿੱਤੇ ਅਤੇ ਇੱਕ ਕਿਰਪਾਨ ਲੱਕੜ ਦੀ ਪਹਿਨ ਲਈ ਤਾਂ ਕਿ ਉਸ ਦਾ ਬਾਦਸ਼ਾਹ ਅੱਗੇ ਪਰਦਾ ਬਣਿਆ ਰਵੇ। ਕਾਜ਼ੀਆਂ ਅਤੇ ਦੂਜੇ ਅਹਿਲਕਾਰਾਂ ਨੂੰ ਜਦੋਂ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਉਸ ਦੇ ਵਿਰੁੱਧ ਸ਼ਿਕਾਇਤ ਕਰ ਦਿੱਤੀ। ਇਸ ਤੇ ਬਾਦਸ਼ਾਹ ਨੇ ਉਸ ਨੂੰ ਸੱਦਿਆ ਅਤੇ ਸ਼ਸਤਰ ਕੱਢ ਕੇ ਦਿਖਾਉਣ ਲਈ ਕਿਹਾ। ਇਸ ਤੇ ਉਹ ਬੜੀ ਔਖਿਆਈ ਵਿੱਚ ਫਸ ਗਿਆ ਕਿ ਕੀ ਕਰੇ ਤੇ ਕੀ ਨਾ ਕਰੇ। ਇਸ ਸਮੇਂ ਉਸ ਗੁਰੂ ਸਾਹਿਬ ਨੂੰ ਸੱਚੇ ਦਿਲੋਂ ਅਰਾਧਿਆ ਕਿ ਮੇਰੀ ਪੈਜ ਰੱਖੋ। ਗੁਰੂ ਸਾਹਿਬ ਅੰਤਰਜਾਮੀ ਸਨ। ਉਹਨਾਂ ਨੇ ਆਪਣੇ ਸਿੱਖ ਦੀ ਅਰਦਾਸ ਸੁਣੀ ਅਤੇ ਆਪਣੀ ਕਿਰਪਾਨ ਕੱਢੀ। ਉਸ ਦੀ ਚਮਕ ਦੇਖ ਕੇ ਬਾਦਸ਼ਾਹ ਅਤੇ ਕਾਜ਼ੀ ਹੈਰਾਨ ਰਹਿ ਗਏ। ਕਿਰਪਾਨ ਨੂੰ ਕੱਢਦਿਆਂ ਅਤੇ ਮਿਆਨ ਵਿੱਚ ਪਾਉਂਦਿਆਂ ਦੇਖ ਕੇ ਸੰਗਤ ਨੇ ਪੁੱਛਿਆ, "ਪਾਤਸ਼ਾਹ ਜੀ, ਇਹ ਕੀ ਕੌਤਕ ਕਰ ਰਹੇ ਹੋ?" ਤਾਂ ਆਪ ਜੀ ਨੇ ਕਿਹਾ, "ਗਜਨੀ ਵਿੱਚ ਇੱਕ ਸਿੱਖ ਦੀ ਪ੍ਰੀਖਿਆ ਹੋ ਰਹੀ ਹੈ, ਉਸ ਵਿੱਚ ਉਸ ਦੀ ਮਦਦ ਕਰ ਰਹੇ ਹਾਂ।" ਇਹ ਕਹਿ ਕੇ ਉਹਨਾਂ ਨੇ ਸਾਰੀ ਵਾਰਤਾ ਸੁਣਾਈ। ਸੰਗਤਾਂ ਵਾਰਤਾ ਸੁਣ ਕੇ ਬੜੀਆਂ ਨਿਹਾਲ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।